ਜ਼ਿਲ੍ਹਾ ਤਰਨਤਾਰਨ ਦੀ ਹੱਦ ਅਮਰਸਰ ਨਾਲ ਜਿੱਥੇ ਜੁੜਦੀ ਹੈ ਉੱਥੇ ਅਖੀਰਲਾ ਪਿੰਡ ਦੱਸਿਆ ਜਾ ਰਿਹਾ ਪਿੰਡ ਨੋਨੇ ਅੱਜ ਅਸੀਂ ਇੱਥੇ ਮੌਜੂਦ ਹਾਂ ਜਿੱਥੇ ਬੀਤੀ ਰਾਤ ਕਰੀਬ 10 ਤੋਂ 12 ਵਜੇ ਦੇ ਦਰਮਿਆਨ ਦੇਰ ਰਾਤ ਤੱਕ ਜ਼ਮੀਨੀ ਵਿਵਾਦ ਦੇ ਚੱਲਦੇ ਆ ਦੋ ਘਰਾਂ ਉੱਪਰ 25 ਤੋਂ 30 ਵਿਅਕਤੀ ਦੱਸੇ ਜਾ ਰਹੇ ਜਿਨ੍ਹਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ ਔਰ ਇਸ ਦੌਰਾਨ ਅਸੀਂ ਪਰਿਵਾਰ ਨਾਲ ਗੱਲ ਕਰਾਂਗੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਸਹਿਮ ਪਾਇਆ ਜਾ ਰਿਹਾ ਔਰ ਘਰ ਦੀ ਇੰਨੀ ਜ਼ਿਆਦਾ ਭੰਨਤੋੜ ਕੀਤੀ ਗਈ ਹੈ ਕਿ ਤੁਸੀਂ ਸਮਾਨ ਦੇਖ ਸਕਦੇ ਜੀ ਘਰ ਦੇ ਬਾਹਰ ਕਿਸ ਤਰ੍ਹਾਂ ਤੋੜਫੋੜ ਕੀਤਾ ਗਿਆ ਹੈ ਗੱਡੀਆਂ ਦੇ ਪੰਨ ਤੋੜ ਕਰਦੇ ਹੋਏ ਆ ਫਰਿੱਜਾਂ ਹਰ ਚੀਜ਼ ਘਰ ਦੇ ਵਿੱਚ ਇੰਨਾ ਜ਼ਿਆਦਾ ਨੁਸਾਨ ਹੋਇਆ ਕਿ ਪਰਿਵਾਰ ਵਿੱਚ ਬਹੁਤ ਜ਼ਿਆਦਾ ਸਹਿਮ ਦੇਖਣ ਨੂੰ ਮਿਲ ਰਿਹਾ ਹੈ ਆ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਘਰ ਦੇ ਵਿੱਚ ਜਿਹੜੀਆਂ ਗੱਡੀਆਂ ਖੜੀਆਂ ਸੀਗੀਆਂ ਨਵੀਆਂ ਗੱਡੀਆਂ ਵਾ Swift ਗੱਡੀ ਆ ਦੇਖੋ ਕਿਸ ਤਰ੍ਹਾਂ ਇਹਨਾਂ ਦੀ ਪੰਨ ਤੋੜ ਕੀਤੀ ਗਈ ਹੈ ਔਰ ਇਸ ਦੇ ਨਾਲ ਹੀ ਟਰੈਕਟਰ ਮੋਟਰਸਾਈਕਲ ਰਸੋਈਆਂ ਦਾ ਸਮਾਨ ਘਰ ਦੇ ਬੈੱਡ ਤੱਕ ਹਰ ਇੱਕ ਚੀਜ਼ ਨੂੰ ਤੋੜਫੋੜ ਕਰਕੇ ਬਾਹਰ ਖਿਲਾਰ ਦਿੱਤਾ ਗਿਆ ਹੈ ਔਰ ਇਸ ਦੌਰਾਨ ਆ ਤੁਸੀਂ ਦੇਖ ਸਕਦੇ ਜੀ ਕਿ ਇਹ ਪਿੰਡ ਜਿਹੜਾ ਨੂਨੇ ਹੈ ਇੱਥੇ ਇਹਨਾਂ ਦੇ ਕੋਈ ਦਰਾਨੀ ਦੇ ਨਾਲ ਜ਼ਮੀਨੀ ਵਿਵਾਦ ਸੀ ਪਰਿਵਾਰਕ ਵੰਡ ਜ਼ਮੀਨ ਨੂੰ ਲੈ ਕੇ ਚੱਲ ਰਹੀ ਸੀ ਜਿਸ ਦਾ ਮੋਤਵਾਰਾਂ ਵੱਲੋਂ ਫੈਸਲਾ ਵੀ ਕਰਾਇਆ ਗਿਆ ਸੀ ਪਰੰਤੂ ਬੀਤੀ ਰਾਤ ਉਹਨਾਂ ਵਿਅਕਤੀਆਂ ਵੱਲੋਂ ਆ ਕੇ ਪਹਿਲਾਂ ਹਮਲਾ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਕਰੀਬ 250 ਦੇ ਰੌਂਦ ਦੇ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਕੀਤੀ ਗਈ ਹੈ ਔਰ ਟਰੈਕਟਰਾਂ ਦੇ ਵਿੱਚ ਗੋਲੀਆਂ ਮਾਰੀ ਗਈਆਂ ਟਾਇਰ ਵੀ ਦੇਖੋ ਪੈਂਚਰ ਹੋ ਗਏ ਹਨ ਗੱਡੀਆਂ ਦੀ ਭੰਨਪੋੜ ਕੀਤੀ ਗਈ ਹੈ ਇਸ ਦਰਨ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਹੀ ਗੱਲ ਕਰਾਂਗੇ ਕੀ ਮਾਮਲਾ ਸੀ ਔਰ ਇਹ ਕਿੰਨੇ ਵਜੇ ਦੀ ਘਟਨਾ ਕਿਸ ਤਰ੍ਹਾਂ ਹੋਇਆ ਸਾਰਾ ਇਹ ਭਾਜੀ ਕੀ ਮਾਮਲਾ ਸੀ ਔਰ ਕਿਸ ਤਰ੍ਹਾਂ ਇਹ ਪਿੰਡ ਨੋਨੇ ਤੁਸੀਂ ਰਹਿਣ ਵਾਲੇ ਜੀ ਕੀ ਕਿਉਂ ਕਾਰਨ ਇਹਨਾਂ ਬੜਿਆ ਝਗੜੇ ਦਾ ਇਹ ਸਰ ਇਹ ਪੈਲੀ ਦਾ ਹੀ ਝਗੜਾ ਹੈ ਜੀ ਚਾਚੀ ਸਾਡੀ ਦੀ ਪੈਲੀ ਜੀ ਇੱਥੇ 2.5 ਕਿੱਲੇ ਠੀਕ ਹੈ ਉਹਨਾਂ ਨੇ ਗਾਂ ਵੇਚੀ ਕੇ ਇਹਨੂੰ ਬਿਆਨਾਂ ਵੀ ਉਹਨਾਂ ਦਿੱਤਾ ਸੀ ਉਹ ਬੰਦੇ ਜਿਹਨਾਂ ਨੂੰ ਬਿਆਨਾਂ ਕੀਤਾ ਉਹੀ ਬੰਦੇ ਲੈ ਗਏ ਜੀ ਉਹ ਰਾਤ ਤਿੰਨ ਚਾਰ ਜਣੇ ਆਏ ਆ ਆਪਾਂ ਉਹਨਾਂ ਨੂੰ ਕੁਝ ਨਹੀਂ ਬੰਦੇ ਸਮਝਾ ਕੇ ਘੱਲਤਾ ਉਹ ਫਿਰ ਵਾਪਸ ਪਿੰਡੋਂ ਮੁੰਡੇ ਲੈ ਕੇ ਆ ਗਏ 25 30 ਜਣੇ ਫਿਰ ਉਹਨਾਂ ਨੇ ਕੁਝ ਵੇਖਿਆ ਨਹੀਂ ਜੀ ਹੁੰਦਿਆ ਫਾਇਰਿੰਗ ਕਰਨੀ ਸ਼ੁਰੂ ਕਰਤੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ ਬਾਕੀ ਇਹਦੇ ਵਿੱਚ ਸਾਡੀ ਚਾਚੀ ਜਿਹੜੀ ਹਰਭਜਨ ਕੌਰ ਆ ਉਹਦਾ ਜਵਾਈ ਜਨਸ਼ਾਨ ਸਿੰਘ ਪਿੰਡ ਮੂਸੇ ਤੋਂ ਇਹ ਸਾਰਾ ਕਾਰਨਾਮਾ ਉਹਦਾ ਜੀ ਉਹਨੇ ਜੋ ਵੀ ਕਾਰਵਾਈ ਕਰਾਈ ਇਹਨਾਂ ਸਾਰੀ ਉਹਨੇ ਕਰਵਾਈ ਇਹ ਨਾਲ ਰਲ ਕੇ ਤੇ ਇਹ ਇਹਨਾਂ ਦੇ ਕੋਈ ਨਾ ਕੋਈ ਕ ਆ ਨੂੰ ਇਨਸਾਬ ਦਿੱਤਾ ਜਾਵੇ ਜੀ ਤੁਸੀਂ ਪਿੰਡ ਦੀਆਂ ਬੇਕਾਂ ਤੇ ਰਹਿੰਦੇ ਜੇ ਰਾਤ ਇਹ ਇਨਸੀਡੈਂਸ ਹੋਇਆ ਜਦੋਂ ਉਹ ਪੁਲਿਸ ਮੌਕੇ ਤੇ ਆ ਗਈ ਪੁਲਿਸ ਦੇ ਸਾਹਮਣੇ ਕੁਝ ਇਨਸੀਡੈਂਸ ਸਾਰਾ ਵਾਪਰਿਆ ਹੈ ਨਹੀਂ ਸਰ ਪੁਲਿਸ ਥੋੜਾ ਲੇਟ ਆਈ ਪਰ ਫਾਇਰਿੰਗ ਹੁੰਦੀ ਤੇ ਆ ਗਈ ਸੀ ਪਰ ਉਹ ਫਿਰ ਵੀ ਨਹੀਂ ਰੁਕੇ ਫਿਰ ਵੀ ਉਹਨਾਂ ਨੂੰ ਰਾਤ ਗੱਡੀਆਂ ਵਾਹਣਾ ਦੇ ਵਿੱਚ ਪਹੁੰਚਾਉਂਦੇ ਰਹੇ ਪੁਲਿਸ ਪਰ ਲੱਭੇ ਨਹੀਂ ਫੇਰੀ ਨਿਕਲ ਗਏ ਫਿਰ ਬਾਅਦ ਵਿੱਚ ਘਰ ਦਾ ਸਮਾਨ ਬੜੀ ਦੂਰ ਦੂਰ ਤੱਕ ਪੈਲੀਆਂ ਛੁੱਟਿਆ ਗਿਆ ਹੈ ਫ੍ਰਿਜਾਂ ਕੀ ਵਾਸ਼ਿੰਗ ਮਸ਼ੀਨ ਕੀ ਇੰਨਾ ਗੱਡੀਆਂ ਦੇ ਸਾਰੀ ਨੁਕਸਾਨ ਕਰ ਦਿੱਤਾ ਗੱਡੀਆਂ ਤੋੜ ਦਿੱਤੀਆਂ ਗਈਆਂ ਕਿੰਨੇ ਗ੍ਰਾਉਂਡ ਫ ਉਹਦੇ ਵਿੱਚ ਨੁਕਸਾਨ ਆਪਣੇ ਇੱਕ ਚਾਚਾ ਜੀ ਆ ਉਹਨਾਂ ਦੇ ਸੱਟ ਲੱਗੀ ਇੱਕ ਚਾਚੀ ਜੀ ਆ ਉਹਨਾਂ ਦੇ ਲੱਗਾ ਛਰਨੇ ਲੱਗੇ ਗੋਲੀ ਦੇ ਇੱਕ ਆਪਣਾ ਰਿਸ਼ਤੇਦਾਰ ਮੁੰਡਾ ਉਹਦੇ ਪਟ ਦੇ ਵਿੱਚ ਲੱਗੀ ਜੇ ਵੀ ਹਸਪੀਟਲ ਦਾਖਲ ਆਈ ਉਹਨਾਂ ਦਾ ਪ੍ਰੈਸ਼ਰ ਹੋਣਾ ਉਹਨਾਂ ਜਾ ਕੇ ਦੇਣੇ ਆ ਵੀ ਉਹ ਤੁਸੀਂ ਕਿਸ ਤਰ੍ਹਾਂ ਉਸ ਵੇਲੇ ਕਿਵੇਂ ਦਾ ਮਾਹੌਲ ਸੀ ਜਿਵੇਂ ਜਿਹੜਾ ਫਾਇਰਿੰਗ ਹੋਈ ਆ ਘਰ ਬੱਚੇ ਵੀ ਸੀਗੇ ਲੇਡੀਜ਼ ਸੀਆਂ ਕਿਸ ਤਰ੍ਹਾਂ ਮਤਲਬ ਫਿਰ ਤੁਸੀਂ ਆਪਣੇ ਆਪ ਨੂੰ ਇਹ ਬਚਾਇਆ ਔਰ ਕਿਸ ਤਰ੍ਹਾਂ ਪੁਲਿਸ ਨੂੰ ਕਾਲ ਕੀਤੀ ਸਾਰੇ ਅਸੀਂ ਤੇ ਆਪਣੀ ਜਾਨ ਬਚਾਈ ਬਸ ਲੋਕ ਲੱਗ ਕੇ ਆਏ ਕਿ ਬਹੁਤ ਜ਼ਿਆਦਾ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਬੱਚੇ ਵੀ ਸਹਿਮ ਕੇ ਸਾਰੇ ਬਸ ਇਹੀ ਆ ਕਿ ਲੋਕ ਲੱਗ ਕੇ ਆਪਣ ਰਹਾਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜਾਂਾਨੂੰ ਕੋਈ ਲਾਇਸੈਂਸ ਵੈਪਨ ਦਿੱਤਾ ਜਾਵੇ ਕਿ ਅਸੀਂ ਆਪਣਾ ਇਨਸਾਫ ਕਰੀਏ ਕਿ ਕੱਲ ਨੂੰ ਇਹ ਬੈਗ ਤੇ ਰਹਿੰਦੇ ਆ ਕੋਈ ਨਾ ਕੋਈ ਨੁਕਸਾਨ ਫੇਰ ਕਰਨਗੇ ਸਾਡਾ ਹਮਲਾਵਰ ਜਿਹੜੇ ਆਏ ਸੀਗੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕੋਈ ਗੱਡੀ ਆਪਣੀ ਵੀ ਇੱਥੇ ਛੱਡ ਗਏ ਉਹ ਮੌਕੇ ਤੋਂ ਹਾਂਜੀ ਸਰ ਉਹ ਆਪਣੀ ਗੱਡੀ ਛੱਡ ਕੇ ਭੱਜ ਗਏ ਆਪਣੀ ਗੱਡੀ ਫੇਰ ਭੰਨ ਕੇ ਨਾਲ ਭਲੇਖੇ ਨਾਲ ਉਹ ਮੁੰਡੇ ਜਿਹੜੇ ਹੈਗੇ ਨਾ ਉਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੀ ਗੱਡੀ ਜਾਂ ਕਿਹਨਾਂ ਦੀ ਉਹ ਫਿਰ ਉਹ ਵੀ ਗੱਡੀ ਵਿੱਚੇ ਤੋੜ ਭੰਨ ਗਏ ਜੀ ਆਪਣੀ ਵੀ ਨਾਲ ਸਾਡੀਆਂ ਦੋ ਗੱਡੀਆਂ ਸਾਡੀਆਂ ਦੋ ਟਰੈਕਟਰ ਆ ਇੱਕ ਬੁਲਟ ਮੋਟਰਸਾਈਕਲ ਇਹ ਘਰ ਇਹਦੇ ਫਰਿੱਜਾਂ ਫਰੁੱਜਾਂ ਲੀਡੀਆਂ ਸਾਰਾ ਕੁਛ ਹੀ ਤੋੜ ਗਈ ਤੁਸੀਂ ਬਾਕੀ ਦੇਖਿਆ ਜੀ। ਕੋ ਬੁਲਟ ਮੋਟਰਸਾਈਕਲ ਨੂੰ ਦੱਸਿਆ ਤੁਸੀਂ ਕੋਈ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਇਹਨਾਂ ਨੇ? ਹਾਂਜੀ ਸਰ ਬੁਲਟ ਮੋਟਰਸਾਈਲ ਉਹਨਾਂ ਨੇ ਪਹਿਲਾਂ ਤੇ ਭੰਨਿਆਂ ਨੂੰ ਓਰੀਜਨ ਆ ਜੀ ਤੇ ਬਾਅਦ ਵਿੱਚ ਉਹਨੂੰ ਛੋਟ ਕੇ ਬਾਹਰ ਤੇ ਉੱਤੇ ਡੀਜ਼ਲ ਪਾ ਕੇ ਤੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਚਿਰ ਨੂੰ ਪੁਲਿਸ ਆ ਗਈ ਆ ਤੇ ਫਿਰ ਭੱਜ ਗਏ। ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ? ਸਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਮਾਇਆ ਵਪਰਿਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਵਾ ਇਹਦਾ ਅਨੁਮਾਨ ਜਾ ਸਰ ਤੁਸੀਂ ਵੀ ਰਾਤੀ ਬਾਜੀ ਮੌਜੂਦ ਸੀਗੇ ਤੁਹਾਡੇ ਵੀ ਪੈਰ ਤੇ ਸੱਟ ਲੱਗੀ ਆ ਤੁਸੀਂ ਦੱਸ ਰਹੇ ਜੇ ਔਰ ਇਹ ਜਿਹੜਾ ਮੰਜ਼ਰ ਹੋਇਆ ਸਾਰਾ ਇਹ ਇਸ ਵੇਲੇ ਜਿਹੜਾ ਪਰਿਵਾਰਿਕ ਦੱਸਿਆ ਜਾ ਰਿਹਾ ਜ਼ਮੀਨੀ ਵਾਅ ਤੁਸੀਂ ਦੱਸਿਆ ਵਾ ਕਿ ਹੈਗਾ ਵਾ ਉਹਦੇ ਦਰਮਿਆਨ ਜਿਹੜਾ ਇਹ ਇਨਸੀਡੈਂਸ ਹੋਇਆ ਔਰ ਕਿੰਨੇ ਕੁ ਮੁੱਲਜ਼ਮ ਜਿਹੜੇ ਰਾਤੀ ਹਮਲਾ ਕਰਨ ਵਾਲੇ ਕਿੰਨੇ ਵਿਅਕਤੀ ਸੀਗੇ ਕਿੱਦਾਂ ਕਿੰਨੀਆਂ ਗੱਡੀਆਂ ਤੇ ਆਏ ਸੀ ਉਹ ਸਭ ਤੋਂ ਪਹਿਲਾਂ ਜੀ 5 ਜਾਨੇ ਆਏ ਸਿਵਟ ਗੱਡੀ ਤੇ ਉਹਨਾਂ ਨੇ ਆਨ ਕੇ ਰਾਤ 10 ਵਜੇ ਉਹਨਾਂ ਚੰਗਰਾ ਮਾਰੀਆਂ ਸਾਡੇ ਬੂਏ ਗੱਡੀ ਤੇ ਐਂ ਤੇ ਪਿੰਡ ਫੋਨ ਕਰਦਾ ਮੋਦਬਰ ਬੰਦੇ ਆਏ ਆ ਉਹ ਆਣ ਕੇ ਉਹਨਾਂ ਡੱਕਿਆ ਤੁਹਾਡੀ ਗਲਤੀ ਤੁਸੀਂ ਫੇਰ ਉਹਨਾਂ ਦੇ ਪਿੰਡ ਦੇ ਬੰਦੇ ਆਏ ਉਹ ਉਹਨਾਂ ਨੂੰ ਛਡਾ ਕੇ ਲੈ ਗਏ ਆ ਵੀ ਹੁਣ ਜਾਂ ਤਾਂ ਗੱਡੀ ਰੱਖ ਲਓ ਗੱਡੀ ਸਿਰੇ ਪੁਲਿਸ ਆਊਗੀ ਤੇ ਤੁਸੀਂ ਦੇ ਦਿਓ ਇਹਨਾਂ ਦੀ ਗਲਤੀ ਹੈ ਅਸੀਂ ਗੱਡੀ ਨਹੀਂ ਜਾਣ ਦਿੱਤੀ ਫੇਰ ਉਹ ਜਨਰ ਚਲੇ ਗਏ ਤੇ ਉਹਨਾਂ ਪਿੰਡ ਜਾ ਕੇ ਉਧਰ ਬੰਦੇ ਫੇਰ ਲੈਂਦੇ ਉਹਨਾਂ ਨੇ 25-30 ਬੰਦੇ ਰਫਲਾਂ ਵਾਲੇ ਉਹਨਾਂ ਆਣ ਕੇ ਗਾਲਾਂ ਕੱਢੀਆਂ ਬਹੁਤ ਦੂਰੋਂ ਫਾਇਰਿੰਗ ਸ਼ੁਰੂ ਕਰਤੀ ਸਾਡੇ ਬੰਦੇ ਕੁਝ ਭੱਜ ਕੇ ਅੰਦਰ ਵੜ ਗਏ ਇੱਕ ਮੁੰਡੇ ਕੋ ਅੰਦਰ ਨਹੀਂ ਵੜਿਆ ਗਿਆ ਉਹਦੇ ਗੋਲੀ ਵੱਜ ਗਈ ਪਾਟੇ ਇਹ ਸਾਡੀ ਪਰਜਾਈਰ ਭਾਈ ਨਕੌਰ ਉਹਦਾ ਜਵਾਈ ਜਿਹੜਾ ਉਹ ਖੁਦ ਨਾਲ ਹੀ ਸੀ ਰਾਤੀ ਉਹਨਾਂ ਨੇ ਸਾਰਾ ਕੁਝ ਕਰਵਾਇਆ ਵਾ ਇਹ ਇਹਨਾਂ ਦਾ ਆਪਸ ਵਿੱਚ ਪਰ ਆ ਮਰ ਪਹੁੰਗਾ ਤੇ ਪਹਿਲੇ ਜਿਹੜਾ ਉਹ ਕਬਜਾ ਹੈ ਹੋਰ ਕੇ ਬੰਦੇ ਨੂੰ ਅਸੀਂ ਖੁਦ ਬੰਦੇ ਕੱਲੇ ਕਿ ਜਮੀਨ ਹਨ ਨੂੰ ਜਦੋਂ ਤੁਸੀਂ ਇਹ ਵੇਚ ਨਹੀਂ ਹੁੰਦੇ ਉਹਨਾਂ 사ਨ ਨੂੰ ਦਿੱਤੀ ਉਹਨਾਂ ਬਾਹਰ ਕਿਸੇ ਨੂੰ ਪਹਿਲੇ ਦੇਤੀ ਹੈ ਤੇ ਅਸੀਂ ਜੀ ਛੱਡ ਕੇ ਦੇਤੀ ਹੈ ਜਿੱਥੇ ਜਿੱਥੇ ਬੰਦੀ ਜਮੀਨ ਆਪਣੀ ਵਾ ਲੋ ਠੀਕ ਹੈ ਮੋਹਰ ਪਰ ਬੰਦਿਆਂ ਨੂੰ ਟਾਈਮ ਦਿੱਤਾ ਸ਼ੁੱਕਰਵਾਰ ਦਾ ਜੀ ਵਟ ਪਾਉਣ ਦਾ ਚਾਟੀ ਮਿੰਟ ਦਾ ਬੰਦਾ ਵਾ ਜਿਹਨੇ ਪਹਿਲੀ ਬਿਆਨਨਾ ਕੀਤਾ ਹੋਇਆ ਉਹਨੂੰ ਟਾਈਮ ਦਿੱਤਾ ਸ਼ੁੱਕਰਵਾਰ ਦਾ ਇਹ ਸ਼ੁੱਕਰਵਾਰ ਜਿਆ ਨਹੀਂ ਤੇ ਇਹ ਰਾਤੀ ਆਣ ਕੇ ਨਾ ਗਾਲਾਂ ਕੱਢੀਆਂ ਤੇ ਫਿਰ ਅਸੀਂ ਹੁਣ ਗਾੜੀਆਂ ਫਿਰ ਜਦੋਂ ਗਾਲਾਂ ਦਿੰਦੇ ਗੰਦੀਆਂ ਤੇ ਫਿਰ ਜਲਾਨੀਆਂ ਬੱਚੇ ਘਰ ਤ ਉਹ ਡੋਗੋ ਭੱਜ ਗਏ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ ਬਸ ਡੰਡੇ ਛੋਟੇ ਸੀਗੇ ਉਹਨਾਂ ਕੋਲ ਹਥਿਆਰ ਹੈ ਉਹ ਹਥਿਆਰ ਲਈ ਕਿ ਉਹਨਾਂ ਕੋਲ ਤਿੰਨ ਪਿਸਤੌਲ ਸੀ ਉਹ ਇਥੋਂ ਡਾਂਡੇ ਮਿੰਡੇ ਭੱਜ ਗਏ ਆ ਗੋਲੀ ਚਲਾਉਂਦੇ ਤੇ ਸਾਨੂੰ ਨਹੀਂ ਪਤਾ ਵੀ ਬਾਅਦ ਚ ਦੋਰੇ ਆਉਣਗੇ ਫੇਰ ਜਦੋਂ ਦੋਰੇ ਆਏ ਆ ਤੇ ਉਹਨਾਂ ਨੇ ਆ ਕੇ ਛੱਡੀਆਂ ਗੋਲੀਆਂ ਮਾਰੀਆਂ ਵਾ ਉਹਨੇ ਚ ਇਹਨੂੰ ਪੁਲਿਸ ਆ ਗਈ ਹੈ ਪੁਲਿਸ ਉਹ ਬੰਦੇ ਨੂੰ ਲੈ ਗਈ ਹਸਪਤਾਲ ਜਿੱਦੇ ਗੋਲੀ ਵੱਜੀ ਹੈ ਜਦੋਂ ਹਸਪਤਾਲ ਲੈ ਗਈ ਫੇਰ ਆ ਗਈ ਜੀ ਦੋਰੇ ਦੋਰੇ ਆਨ ਕੇ ਨੇ ਇਹਨਾਂ ਨੁਕਸਾਨ ਕੀਤਾ ਭਾਈ ਤੁਸੀਂ ਵੇਖ ਰਿਹਾ ਜੀ ਕੀ ਬਣਾਇਆ ਕੋਈ ਚੀਜ਼ ਨਹੀਂ ਸਾਡੀ ਛੱਡੀ ਇਹਨਾਂ ਨੇ ਫਰਜ ਟੀਵੀ ਜੋ ਕੂਲਰ ਜੋ ਸਾਗ ਸੋ ਗੇ ਦੁੱਧ ਪੀ ਕੇ ਗਏ ਰਾਤ ਦੁੱਧ ਪੀ ਗਏ ਅੰਦਰ ਫਰਿੱਜ ਜੋ ਫਰਿੱਜਾਂ ਚੋਕੇ ਸੜਕ ਦੇ ਛਟੀਆਂ ਵੇਖ ਲੋ ਤੁਸੀਂ ਮੋਗੇ ਦੇ ਸਰਕ ਹੋ ਜਾਗਾ ਵਾਲੇ ਭੰਡੇ ਸਭ ਕੋ ਜੋ ਇਹ ਰਜਵਾਈ ਆ ਉਹਦੇ ਤੇ ਪਰਚਾ ਕੀਤਾ ਜਾਵੇ ਉਹਨਾਂ ਨੂੰ ਸਜ਼ਾ ਮਿਲੇ ਉਹਨੇ ਜਵਾਈ ਨੇ ਸਾਰਾ ਕੁਝ ਕਰਾਇਆ ਵਾ ਸਾਡੇ ਦੇ ਤੇ ਇਹਡੇ ਮੁੰਡੇ ਆ ਇਹ ਬੰਦਾਲਿਆਂ ਨੇ ਨਾਮ ਬਿਆਨ ਸਾਰੇ ਪੁਲਿਸ ਰਾਤੀ ਲਿਖ ਕੇ ਲੈ ਗਈ ਹੋਈ ਆ ਤੇ ਇਹਨਾਂ ਦੇ ਬਿਆਨ ਮਤਲਬ ਜੇ ਆਪਣੇ ਮੌਜੂਦਾ ਬੰਦੇ ਨੇ ਤੇ ਬਿਆਨ ਹੋਏ ਆ ਸਰਪੰਚ ਸਾਹਿਬ ਇੱਥੇ ਜਦੋਂ ਸਰਪੰਚ ਸਾਹਿਬ ਇੱਥੇ ਆ ਤੇ ਆ ਸਰਪੰਚ ਸਾਹਿਬ ਇੱਥੇ ਹੁਣ ਆਏ ਜਨਾਂ ਤੋਂ ਬਿਆਨ ਤੁਸੀਂ ਸਸ ਜੀ ਇਸ ਸਾਰਾ ਜਿਹੜਾ ਹੋਇਆ ਵਾ ਨੁਕਸਾਨ ਆ ਸ਼ਰੇ ਆਮ ਗੁਲੀਆਂ ਮਤਲਬ ਗੱਡੀਆਂ ਦੇ ਉੱਤੇ ਵੱਜੀਆਂ ਵਾ ਮਤਲਬ ਟਰੈਕਟਰ ਦੇ ਟਾਇਰ ਵੀ ਮਤਲਬ ਵਿੱਚ ਕਰ ਗਏ ਆ ਸਾਰਾ ਕੁਝ ਅਸੀਂ ਤਿੰਨ ਭਾਈ ਸਾਹਿਬ ਜੀ ਕੋਠੇ ਦੇ ਲੰਮੇ ਪੈ ਗਏ ਜਦੋਂ ਅੰਦਰ ਵੜ ਗਏ ਬੂਹੇ ਤੋੜ ਗਏ ਫਿਰ ਅਸੀਂ ਪਿੱਛੇ ਸਾਲ ਮਾਰੀ ਕੋਠੀ ਤੋਂ ਪਹਿਲੀ ਦੇ ਵਿੱਚ ਸਾਲ ਮਾਰੀ ਅਸੀਂ ਪੱਠੇ ਦੇ ਵਿੱਚ ਜਾ ਕੇ ਲੋਗੇ ਫਿਰ ਅਸੀਂ ਆਪਣੀ ਜਾਨ ਬਚਾਈ ਉਹ ਬੱਚੇ ਮੰਜੀਆਂ ਥੱਲੇ ਵੜ ਗਏ ਆ ਤੇ ਬੱਚੇ ਮੰਜੀਆਂ ਥੱਲੇ ਵੜ ਕੇ ਬਿੱਡਾਂ ਥੱਲੇ ਵੜ ਕੇ ਬੱਚੇ ਸਹੀ ਮਰੇ ਆ ਉਹ ਫਿਰ ਕੱਢੇ ਆ ਆ ਤੜ ਕੇ ਰਾਦਰ ਪੀਸੀ ਆ ਰਿਹਾ ਪੁਲਿਸ ਨੇ ਬਣਾਇਆ ਕੇ ਮਲਾਂ ਜਿਵੇਂ ਇਥੇ ਰਿਹਾ ਵਾ ਕਿ ਉਹ ਦੋਰੇ ਨਾ ਆ ਜਾਣਾ ਸਾਡੇ ਕੋਈ ਹਥਿਆਰ ਨਹੀਂ ਜੇ ਸਾਡੀ ਇਹ ਮੰਗਿਆ ਵੀ ਸਾਡੀ ਕੋਈ ਰਖਵਾਲੇ ਵਾਸਤੇ ਕੋਈ ਦਿੱਤਾ ਜਾਵੇ ਤੇ ਜਿੰਨਾ ਚਿਰ ਫੈਸਲਾ ਨਹੀਂ ਜ਼ਮੀਨ ਦਾ ਮੌਕਾ ਇਹ ਰਖਵਾਲੇ ਵਾਸਤੇ ਕੀਤਾ ਜਾਵੇ ਇਹ ਸਨ ਪਰਿਵਾਰਕ ਮੈਂਬਰ ਜਿੰਨਾ ਵਿੱਚ ਬੱਚਿਆਂ ਸਮੇਤ ਬੜਾ ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲਿਆ ਔਰ ਘਰ ਦਾ ਜਿੰਨਾ ਵੀ ਸਮਾਨ ਸੀ ਰਸੋਈ ਤੋਂ ਲੈ ਕੇ ਬਾਥਰੂਮ ਤੋਂ ਲੈ ਕੇ ਇੱਕ ਬੈਡਾਂ ਤੱਕ ਜੋ ਵੀ ਘਰ ਵਿੱਚ ਜਿੰਨਾ ਵੀ ਸ਼ੀਸ਼ਾ ਸੀ ਕੱਚ ਸੀਗਾ ਵਾਹਨ ਸੀਗੇ ਗੱਡੀਆਂ ਵਾ ਇੰਡੀਕਾ ਗੱਡੀ ਸਵਿਫਟ ਗੱਡੀ ਟਰੈਕਟਰ ਨੇ ਸਾਰਾ ਮੋਟਰਸਾਈਕਲਾਂ ਸਮੇਤ ਤੱਕ ਉਹਨਾਂ ਨੂੰ ਤੋੜਨ ਤੋਂ ਬਾਅਦ ਉਹਨਾਂ ਨੂੰ ਅੱਗ ਲਾਉਣ ਤੱਕ ਦੀ ਕੋਸ਼ਿਸ਼ ਕੀਤੀ ਔਰ ਇਹ ਹਮਲਾਵਰਾਂ ਵੱਲੋਂ ਕਰੀਬ ਇਹ ਸਾਰੀ ਵਾਰਦਾਤ ਨੂੰ ਕਰੀਬ 2 ਤੋਂ 2.5 ਘੰਟੇ ਵਾਰਦਰ ਨੂੰ ਅੰਜਾਮ ਦੇਣ 'ਚ ਲੱਗੇ ਹਨ ਔਰ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਜਿਹੜ ਤੱਕ ਪੀ ਕੇ ਗਏ ਹਨ ਔਰ ਪੁਲਿਸ ਵੱਲੋਂ ਜਿਹੜੀ ਕੀ ਕਾਰਵਾਈ ਦੋ ਵਾਰੀ ਕੀਤੀ ਗਈ ਹੈ ਪੁਲਿਸ ਜੋ ਜਖਮੀ ਨੂੰ ਹਸਪਤਾਲ ਲੈ ਕੇ ਗਈ ਸੀ ਲਾਜਲੀ ਭਰਤੀ ਕਰਾਉਣ ਵਾਸਤੇ ਉਸ ਦਰਮਿਆਨ ਉਹਨਾਂ ਵੱਲੋਂ ਫਿਰ ਤੋਂ ਦੁਬਾਰਾ ਮਲਜਮਾ ਉੱਤੇ ਹਮਲਾ ਕੀਤਾ ਜਾਂਦਾ ਔਰ ਸ਼ਰਿਆਮ ਦੋ ਤੋਂ 2250 ਫਾਇਰ ਕੀਤਾ ਗਿਆ ਹੈ ਔਰ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਜ਼ਿਲ੍ਹੇ ਦੇ ਐਸਐਸਪੀ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਜਾਵੇ ਔਰ ਇਹਨਾਂ ਦਾ ਜਿਹੜਾ ਪਰਪਾਈ ਹੈ ਨੁਕਸਾਨ ਦੀ ਉਹ ਪੂਰੀ ਕੀਤੀ ਜਾਵੇ ਰਮਨ ਚਾਵਲਾ ਜਗਬਨੀ ਤਰਨਤਾਰਨ ਹਾਂਜੀ ਭਾਈ ਜੀ ਤੁਹਾਡਾ ਕੀ ਨਾਮ ਆ ਕਿਹੜਾ ਪਿੰਡ ਮੇਰਾ ਨਾਮ ਜਸਵੀਰ ਸਿੰਘ ਆ ਮੇਰਾ ਪਿੰਡ ਮਾਨਚਾਲਾ ਤੇ ਮੇਰੇ ਇਥੇ ਸੌਹਰੇ ਆ ਮੈਂ ਇਥੇ ਮਿਲਣਾ ਆ ਅਹੀ ਰਾਤ ਤੇ ਮੇਰਾ ਪਿੰਡ ਮਾਨਚਾਲਾ ਨੋਨੇ ਆ ਤਰੰਤਰ ਦੇ ਲਾਗੇ ਬਾਗੜੀਆਂ ਲਾਗੇ ਤੇ ਇਹ ਨਹੀਂ ਇਥੇ ਮਿਲਣਾ ਅਹੀ ਰਾਤ ਕੋ ਰਾਤ 10 11 ਵਜੇ ਕੋਈ ਆਣ ਪਛਾਤੇ ਕੋਈ 20 25 ਜਣੇ ਆਏ ਉਹਨਾਂ ਦੇ ਕੋਲੇ ਇਥੇ ਆ ਰਹੀ ਕਾਫੀ ਫੈਰਪੂਰ ਕਰਕੇ ਤੇ ਅਹੀ ਮੇਰੇ ਕੋਠੇ ਦਾ ਚੜ ਕੇ ਕੁਛ ਨੇ ਛਾਲਾ ਮਾਰ ਮਾਰ ਕੇ ਜਾਨ ਬਚਾਈ ਆ ਤੇ ਬੱਚੇ ਸਾਡੇ ਕੋਈ ਮੰਜਾਂ ਥੱਲੇ ਵੱਡ ਵੱਡ ਕੇ ਫਿਰ ਜਾਨ ਬਚਾਈ ਆ ਤੇ ਜਿਹੜੀ ਘਰ ਦੀ 판 ਤੋੜ ਗੱਡੀਆਂ ਦੀ 판 ਤੋੜ ਕਾਫੀ ਕਰਕੇ ਤੇ ਚੰਗਰਾ ਮਾਰਦੇ ਉਹ ਨੀਚੇ ਮੁੜ ਕੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਗਈ ਕੋ ਪਿੰਡ ਦੇ ਬੰਦੇ ਮੋਰਵਰ ਆਏ ਫਿਰ ਉਹਨਾਂ ਨੇ ਹੁਣ ਤੇ ਫਿਰ ਉਹ ਪਾ ਦਿੱਤੇ ਤਾਂ ਹੱਡੀ ਜਾਨ ਗਈ ਸਰ ਰਾਤੀ ਗੀਣ ਨੋਨੇ ਜਿਹੜਾ ਫਾਇਰਿੰਗ ਦਾ ਮਾਮਲਾ ਆਇਆ ਕੀ ਵਿਵਾਦ ਹੋਇਆ ਕੀ ਕਰਵਾਈ ਗਈ ਉਹਦੇ ਚ ਇਹ ਜੀ ਮਦਈ ਜਿਹੜਾ ਬਲਜਿੰਦਰ ਸਿੰਘ ਪੁੱਤਰ ਦੇਸਾ ਸਿੰਘ ਵਾਸੀ ਨੋਨੇ ਆ ਉਹਦੇ ਬਿਆਨ ਤੇ ਮਕਦਮਾ ਨੰਬਰ 300 213 ਨੰਬਰ ਦਰਜ ਕੀਤਾ ਗਿਆ ਇਹਨਾਂ ਦਾ ਆਪਸ ਵਿੱਚ ਜੇ 6 ਭਰਾ ਨੇ ਤੇ ਇਹਨਾਂ ਦਾ ਇੱਕ ਭਰਾ ਦੀ ਡੈਥ ਹੋ ਗਈ ਕਾਬਲ ਸਿੰਘ ਦੀ ਉਹਦਾ ਜਵਾਈ ਆ ਉੰਬੂਸੇ ਪਿੰਡ ਦਾ ਰਹਿੰਦਾ ਤੇ ਉਹ ਆਪਣੀ ਸਸਦ ਤੇ ਘਰ ਵਾਲੀ ਨਾਲ ਰਲ ਕੇ 2.5 ਏਕੜ ਜ਼ਮੀਨ ਸੀਗੀ ਉਹ ਉਹਨੂੰ ਉਹਨੇ ਗਾਂ ਕਿਸੇ ਪਾਰਟੀ ਨਾਲ ਬਿਆਨਾਂ ਕੀਤਾ ਸੀਗਾ ਤੇ ਬਿਆਨੇ ਤੋਂ ਗਾਂ ਇੱਕ ਹੋਰ ਪਾਰਟੀ ਨਾਲ ਗਾਂ ਬਿਆਨਾਂ ਕੀਤਾ ਜੀ ਅਮਰਤਪਾਲ ਸਿੰਘ ਨਾਮ ਦਾ ਮੁੰਡਾ ਵਾ ਉਹ ਇਹਨਾਂ ਨੇ ਮਤਲਬ ਬਿਆਨੇ ਤੇ ਉਹ ਪਰਸੋਂ ਸ਼ਾਮੀ ਆ ਗਏ ਇਹਨਾਂ ਕੋਲ 10 15 ਜਣੇ ਆ ਗਏ 42 ਆ ਗਏ ਉਹ ਆ ਗਏ ਸੀਗੇ ਤੇ ਇਸ ਸਪੰਚ ਕੱਲ ਫੇਰ ਇਹ ਸ਼ਾਮੀ ਉਹਨਾਂ ਦੇ ਗਏ ਆ ਤੇ ਉਥੋਂ ਗਏ ਆ ਤੇ ਅਮਰਤਪਾਲ ਸਿੰਘ ਨਾਲ ਹੋਰ ਸੀ ਦੋ ਤਿੰਨ ਬੰਦੇ ਤੇ ਜਦੋਂ ਇਹਨਾਂ ਬੰਦਿਆਂ ਨੇ ਘਰ ਬੈਕ ਵਾਲਿਆਂ ਨੇ ਇਹਨਾਂ ਨੂੰ ਘੇਰ ਲਿਆ ਉਹ ਸਾਫ ਦਾ ਸਰਪੰਚ ਬੰਡਾਲੇ ਦਾ ਉਹ ਆਇਆ ਉਹਨੇ ਆ ਕੇ ਉਹਨਾਂ ਦੀ ਸ਼ੋਲਟੀ ਤੇ ਉਹਨੇ ਕਿਹਾ ਵੀ ਮੂਵੀ ਉਹਨਾਂ ਨੇ ਬਣਾਈ ਆ ਵੀ ਬਿਲਕੁਲ ਬੰਦੇ ਦਰਸਾ ਸਾਨੂੰ ਮਿਲੇਗੇ ਪਾਏਗੇ ਤੇ ਅਹੀਂ ਮੈਂ ਬੰਦੇ ਲੈ ਕੇ ਜੋ ਮਰਦੇ ਜਾ ਰਿਹਾ ਉਹ ਚਲਾ ਗਿਆ ਰਾਜਨਵਾ ਕਰਾਤਾ ਉਸ ਤੋਂ ਬਾਅਦ ਦੇ ਵਿੱਚ ਅੱਧਾ ਪੌਣਾ ਘੰਟਾ ਬਾਅਦ ਰਾਤ ਕੋਈ 1:30 ਵਜੇ ਫਿਰ ਦੋ ਤਿੰਨ ਗੱਡੀਆਂ ਦੇ ਬੰਦੇ ਆਏ ਇਹਨਾਂ ਆ ਕੇ ਉਹਨਾਂ ਨੂੰ ਲਕਾਰੇ ਮਾਰ ਕੇ ਤੇ ਉੱਥੋਂ ਫਿਰ ਇਹਨਾਂ ਦੇ ਘਰ ਦੇ ਫੇਰ ਕੀਤੇ ਆ ਜਿਹਦੇ ਵਿੱਚ ਗੋਪਾਲ ਸਿੰਘ ਪੁੱਤਰ ਭੀਗ ਸਿੰਘ ਵਾਸੀ ਉਹਦੇ ਖੱਬੇ ਪੱਟ ਤੇ ਗੋਲੀ ਲੱਗੀ ਹੋ ਜਖਮੀ ਹੋਇਆ ਜਿਹਨੂੰ ਬਾਬਾ ਜੀ ਦੇ ਹਸਤਾਲ ਇਥੇ ਦਾਗ ਕਰਾਇਆ ਜਿਹਰੇ ਇਲਾਜ ਮਕਦਮਾ ਦਰਜ ਕਰਤਾ ਤਫਤੀਸ਼ ਜਾਰੀ ਹੈ ਰੇਡ ਕਰਾਇਆ ਜਾ ਰਿਹਾ ਹੈ ਗ੍ਰਿਫਤਾਰ ਕਰਕੇ ਇਹਨਾਂ ਨੂੰ ਜਲਦੀ ਜਲਦੀ ਜੇਲ੍ਹ ਭੇਜਿਆ ਜਾਏਗਾ ਇਹ ਮਕਦਮਾ 10 ਜਣੇ ਦੇ ਬਾਈ ਨੇ ਬਾਈ ਦੇ 7-8 ਜਿਹੜੇ ਆ ਅਨਨੌਣੇ ਇੱਥੇ ਦੋ ਔਰਤਾਂ ਹੈਗੀਆਂ ਨੇ ਜੀ ਸਰ ਕੋਈ ਬਰਾਮਦੇ ਕੀ ਮੌਕੇ ਤੇ ਕੋਈ ਉਮਰ ਦੋ 12 ਬੋਰ ਦੇ ਖੋਲ ਨੇ ਤੇ ਚਾਰ ਦੂਜੇ ਖੋਲ ਨੇ 6 ਖੋਲ ਮਿਲ ਨੇ ਪੁਲਸ ਪਾਰਟੀ ਮੌਕੇ ਤੇ ਪਹੁੰਚ ਕੇ ਜਾ ਕੇ ਸਾਰਾ ਮੌਕਾ ਵੇਖ ਕੇ ਫਿਰ ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ ਜੀ ਕੋਈ ਦੋਸ਼ੀ ਗੁਜ਼ਾਰਾ ਅਗਰਫਤਾਰ ਲਈ ਰੀਡ ਜਾਰੀ ਹੈ ਜੀ ਕੀਤਾ ਜਾ ਰਹੇ ਨੇ ਜਲਦੀ ਜਲਦੀ ਕੀਤਾ ਜਾਏਗਾ